ਓਏ ਆ ਜਾਓ ਯਾਰ, ਮੈਂ ਹੋਰ ਕੰਮ ਵੀ ਜਾਣੇ ਨੇ। ਨਾ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਉਹ ਸਰਪੰਚਾ, ਉਹ ਤੁਸੀਂ ਕਿਵੇਂ ਸਵੇਰੇ ਸਵੇਰੇ ਡਾਰਾ ਬੰਨੀ ਆਏ ਆ? ਉਹ ਕਿਤੇ ਪਿੰਡ 'ਚ ਕੋਈ ਸੱਭਿਆਚਾਰਕ ਮੇਲਾ ਕਰਾਉਣ ਲੱਗੇ ਆ?
ਉਹ ਨਾ ਨਾ ਜਨਾਬ, ਉਹ ਦਰਅਸਲ ਮੇਰਾ ਕੁੱਤੇ ਦਾ ਕੁਝ ਪਤਾ ਲੱਗਿਆ?
ਓਏ ਸਰਪੰਚਾ, ਉਹ ਤੇਰੇ ਕੁੱਤੇ ਦਾ ਹਜੇ ਸਿਵਾ ਨਹੀਂ ਠੰਡਾ ਹੋਇਆ ਹੈ। ਉਹ ਵੀ ਉੱਪਰ ਬੈਠਾ ਦੇਖਦਾ ਹੋਣਾ, ਉਹਦੀ ਆਤਮਾ ਵੀ ਕਹਿੰਦੀ ਹੋਣੀ ਬਈ ਮੇਰੀ ਆਤਮਾ ਹਜੇ ਠੰਡੀ ਨਹੀਂ ਹੋਈ ਤੇ ਸਰਪੰਚ ਥਾਣੇ ਦੇ ਵਿੱਚ ਕੁੱਤੇ ਵਾਂਗੂ ਭੌਂਕਣਾ ਵੀ ਸ਼ੁਰੂ ਕਰਨ ਲੱਗ ਗਿਆ। ਉਹ ਨਾਲੇ ਸਰਪੰਚਾ, ਉਹ ਤੇਰਾ ਕੁੱਤਾ ਚੋਰੀ ਹੋਇਆ, ਮਰਿਆ ਨਹੀਂ।
ਉਹ ਜਨਾਬ, ਉਹ ਤਾਂ ਮਰਿਆ ਹੈ, ਚੋਰੀ ਨਹੀਂ ਹੋਇਆ।
ਉਹ ਸਰਪੰਚਾ, ਦਿਮਾਗ ਨੂੰ ਹੱਥ ਮਾਰ ਮਾੜਾ ਜਾ ਦਿਮਾਗ ਨੂੰ। ਉਹ ਵੋਟਾਂ ਦੇ ਦਿਨਾਂ ਦੇ ਵਿੱਚ ਤਾਂ ਤੂੰ ਸਰਪੰਚਾ ਇਹ ਕਹਿ ਲੈ ਵੀ ਘੱਟ ਦਿਮਾਗ ਲਾ ਕੇ ਵੱਧ ਵੋਟਾਂ ਪਿੰਡਾਂ ਵਾਲਿਆਂ ਤੋਂ ਇਕੱਠੀਆਂ ਕਰਕੇ ਲੈ ਜਾਂਦਾ। ਬਈ ਐਤਕੀ ਤੇਰੀ ਆ ਦਾਲ ਇੱਥੇ ਨਿਕਲਣੀ।
ਉਹ ਸਰਪੰਚਾ ਛੱਡ ਯਾਰ ਕੁੱਤੇ ਬਿੱਲੀਆਂ ਨੂੰ, ਮੇਰਾ ਸਾਲਾ ਅਰਬਾਂ ਦਾ ਨੁਕਸਾਨ ਹੋ ਗਿਆ, ਤੈਨੂੰ ਕੁੱਤਿਆਂ ਦੀ ਪਈ ਆ। ਮੇਰੀ ਹਵੇਲੀ 'ਚ ਬਥੇਰੇ ਫਿਰਦੇ ਆ ਕੁੱਤੇ, ਫੜ ਲਏ ਜੀ ਜਿਹੜੇ ਫੜ ਕੇ ਲੈ ਕੇ ਜਾਣੇ ਆ।
ਉਹ ਤੂੰ ਚੁੱਪ ਕਰ ਜਾ।
ਲੈ ਦੱਸ ਯਾਰ।
ਸਰ, ਗਰਮਾ ਗਰਮ ਚਾय।
Thank you, thank you ਬਿਜਲੀਏ, thank you.
ਦੇਖਿਆ ਮਿੱਠਿਆ, ਆ ਬਿਨਾਂ ਪੁੱਛੇ ਚਾਹ ਆ ਗਈ। ਉਹ ਜਨਾਬ, ਇਹਦੀ ਕੀ ਲੋੜ ਸੀ?
ਹਾਂ, ਉਹ ਨਹੀਂ, ਦਰਅਸਲ ਲੋੜ ਇਹ ਤੁਹਾਡੇ ਵਾਸਤੇ ਨਹੀਂ, ਇਹ ਤਾਂ ਮੇਰੀ ਲੋੜ ਨੂੰ ਆਈ ਆ, ਨਾਲੇ ਦੁੱਧ ਪੱਤੀ ਆ। ਤੁਸੀਂ ਕੰਮ ਦੱਸੋ ਕਿਹੜੇ ਆਏ ਆ ਸਵੇਰੇ ਸਵੇਰੇ?
ਉਹ ਜਨਾਬ ਐਤਕੀ ਤਾਂ ਪਤਾ ਨਹੀਂ ਕਿਹੜਾ ਕੁੱਤਾ ਬੰਦਾ ਮੇਰੇ ਘਰੇ ਕੁੱਤਾ ਕੰਮ ਕਰ ਗਿਆ।
ਹੂੰ, ਜੇ ਕੁੱਤਾ ਬੰਦਾ ਤੁਹਾਡੇ ਘਰੇ ਕੋਈ ਕੁੱਤਾ ਕੰਮ ਕਰ ਗਿਆ, ਫਿਰ ਤੁਸੀਂ ਥਾਣੇ ਕੀ ਲੈਣਾ? ਜਾ ਕੇ ਕਮੇਟੀ 'ਚ ਰਿਪੋਰਟ ਦਰਜ ਕਰਾਓ ਯਾਰ, ਇੱਥੇ ਕਾਹਨੂੰ ਮਾਹੌਲ ਖਰਾਬ ਕਰਦੇ ਆ?
ਉਹ ਜਨਾਬ, ਉਹ ਕੁੱਤਾ ਕੰਮ ਨਹੀਂ।
ਹਾਂ,
ਉਹ ਨਹੀਂ ਨਹੀਂ ਜਨਾਬ, ਸ਼ਾਇਦ ਤੁਸੀਂ ਸਾਨੂੰ ਪਛਾਣਿਆ ਨਹੀਂ ਜੀ, ਮੈਂ ਤਾਂ ਤਾਂ ਹੀ ਚੁੱਪ ਖੜਾ ਜੀ।
ਹਾਂ, ਇਹਨੂੰ ਵੀ ਪਛਾਣ ਲੈਂਦੇ ਆ। ਉਹ ਬਿੰਦਰਾ ਆ ਧਿਆਨ ਨਾਲ ਦੇਖ, ਨੋਟਿਸ ਬੋਰਡ ਦੇ ਉੱਪਰ ਇਦਾਂ ਦੀ ਤਾਂ ਕੋਈ ਫੋਟੋ ਹੈ ਨਹੀਂ, ਪਰ ਮੈਨੂੰ ਇਹ ਉਦਾਂ ਨਹੀਂ ਲੱਗਦਾ ਜਿਹੜਾ ਆਪਣੇ ਆ ਡੀਐਸਪੀ ਸਾਹਿਬ ਦੇ ਘਰੇ ਜਿਹੜਾ ਮੁੰਡਾ ਭਾਂਡੇ ਮਾਂਜਿਆ ਕਰਦਾ ਸੀ ਤੇ ਉਹ ਪੈਸੇ ਪੂਸੇ ਲੈ ਕੇ ਫਰਾਰ ਹੋ ਗਿਆ ਸੀ ਤੇ ਸਮਾਨ ਸਮੂਨ ਦਾ ਚੋਰੀ ਕਰਕੇ ਭੱਜ ਗਿਆ ਸੀ।
ਜੀ ਜਨਾਬ।
ਓਏ
ਉਹ ਨਹੀਂ ਨਹੀਂ ਗੱਲ ਨਹੀਂ ਨਹੀਂ ਸਾਹਿਬ, ਦਰਅਸਲ ਗੱਲ ਆਹ ਆਪਣੇ ਬਾਈ ਮਿੱਠੇ ਦੇ ਘਰੇ ਚੋਰੀ ਹੋ ਗਈ, ਅਸੀਂ ਤਾਂ ਉਹਦੀ ਰਪਟ ਦੇਣ ਆਏ ਆ ਜਨਾਬ ਨੂੰ।
ਅੱਛਾ, ਦੁਨੀਆ ਰਿਪੋਰਟ ਕਰਾਉਣ ਆਉਂਦੀ ਹੈ ਤੇ ਤੁਸੀਂ ਸਾਨੂੰ ਰਿਪੋਰਟ ਦੇਣ ਆਏ ਆ।
ਜਨਾਬ ਮੇਰੇ ਘਰੇ ਲੱਖਾਂ ਦੀ ਚੋਰੀ ਹੋ ਗਈ ਆ, ਤੁਸੀਂ ਮੌਕੇ ਤੇ ਚੱਲੋ ਤੇ ਬਾਕੀ ਸਰਪੰਚ ਨੂੰ ਸਾਰਾ ਪਤਾ।
ਹਾਂ, ਓਏ ਸਰਪੰਚ ਨੂੰ ਕੀ ਪਤਾ, ਇਹਦੇ ਦਿਮਾਗ ਬਾਰੇ ਮੈਨੂੰ ਸਾਰੀ ਗੱਲ ਪਤਾ ਹੈ। ਇਹਦੇ ਦਿਮਾਗ ਤੋਂ ਤਾਂ ਰੱਬੇ ਬਖਸ਼ੇ। ਤੁਸੀਂ ਐ ਕਰੋ, ਆ ਬਿੰਦਰ ਇਹਨਾਂ ਦੀ ਰਿਪੋਰਟ ਦਰਜ ਕਰ ਲੈ ਤੇ ਆਪਾਂ ਫਿਰ ਚੱਲਦੇ ਆ ਮੌਕੇ ਤੇ, ਜਾ ਕੇ ਦੇਖ ਆਉਂਦੇ ਆ ਮੌਕਾ।
ਜੀ ਜਨਾਬ। ਚਲ ਠੀਕ ਆ ਜਨਾਬ, ਫਿਰ ਜਲਦੀ ਆ ਜਿਓ।
ਹਾਂ, ਕੋਈ ਨਹੀਂ, ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਅਸੀਂ ਜਲਦੀ ਆ ਜਾਂਗੇ। ਹਾਂ ਹਾਂ।
ਹਾਂ ਜੀ।
ਕਹਿੰਦੇ ਜਲਦੀ ਆ ਜਿਓ, ਨਾ ਕੋਈ ਰਿਪੋਰਟ ਨਾ ਕੋਈ ਰਾਜੀਨਾਮਾ ਹੈ। ਉਹ ਏਦਾਂ ਕਿੱਦਾਂ ਚੱਲ ਜੂ ਕੰਮ? ਕਹਿੰਦੇ ਜਲਦੀ ਆ ਜਿਓ। ਚੱਲ ਕੋਈ ਨਹੀਂ, ਦੇਖ ਲੈਨੇ ਇਹਨਾਂ ਦਾ ਮੌਕਾ। ਨਾਲੇ ਜਿੱਦਣ ਇਹ ਮੌਕੇ 'ਚ ਆ ਗਏ ਮੇਰੇ ਅੰਡਰ, ਪਤਾ ਤਾਂ ਇਹਨਾਂ ਨੂੰ ਫੇਰ ਲੱਗੂ। ਆ ਬਿਜਲੀ ਏ, ਪਕੌੜੇ ਬਣ ਗਏ ਜਾਂ ਨਹੀਂ, ਜਾਂ ਦੁੱਧ ਪੱਤੀ ਏਦਾਂ ਹੀ ਪੀ ਲਾਂ?
सर, दूध पत्ती के साथ मैं पकौड़े नहीं परांठे बना रही हूँ।
ਚੱਲ ਮੈਂ ਆਇਆ ਫਿਰ। ਬਿੰਦਰਾ, ਆ ਤੂੰ ਇਹਨਾਂ ਦੀ ਕੱਚੀ ਜੀ ਰਿਪੋਰਟ ਕਰ ਲੈ ਨੋਟ, ਮੈਂ ਪਰੌਂਠਾ ਜਿਹਾ ਲਪੇਟ ਕੇ ਆਇਆ।
भैया ये बताओ तुम काम क्या करते हो?
ਮੈਂ ਜੀ ਗਾਣੇ ਵਾਲਾ ਜੀ, ਗਾਣੇ ਵਾਲਾ।
गाने वाला? What you mean गाने वाला?
Singer, singer, singer.
Are you singer?
Yeah, singer.
देखने में तो तुम हलवाई लगते हो।
ਹੈ ਨਹੀਂ ਸੀ ਜੀ, ਉਹ ਤੁਹਾਡਾ ਹੈ ਨਹੀਂ ਜੀ ਚੰਗਿਆੜਾ, ਚੰਗਿਆੜਾ, ਉਹਨਾਂ ਕੁੱਟ-ਕੁੱਟ ਹਲਵਾਈ ਵਰਗਾ ਕਰਤੇ ਆ ਜੀ।
ओए माँ,
ਬਾਹਲਾ ਕੁੱਟਦਾ ਜੀ।
चिंगाड़ा ना बोलो, सर को पता चल गया ना फिर देखना।
ਨਾ ਜੀ ਨਾ।
अच्छा धुल गए तुम्हारे बर्तन? आओ मैं तुम्हें चाय और पकौड़े बनाना सिखाती हूँ।
ਸਾਰੇ ਧੋਤੇ ਜੀ, ਬਾਈ ਇੱਕ ਰਹਿ ਗਿਆ, ਇਹਨੂੰ ਰਗੜ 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 ਚਿੱਟਾ ਕਰ ਦੂੰਗਾ ਜੀ ਆਪਦੇ ਰੰਗ ਵਰਗਾ।
मेरे रंग वर्गा मतलब?
ਗੋਰਾ ਚਿੱਟਾ ਜੀ।
अच्छा अच्छा, वाइट। चलो छोड़ो उसको, आओ जल्दी,
ਕਿਆ ਕਰਨਾ ਜੀ?
पकोड़े बनाने हैं और क्या करना है?
ਪਕੌੜੇ ਦਾ ਬਣਾ ਦੂੰ ਜੀ ਮੈਂ, ਜੇ ਨੂਣ ਜ਼ਿਆਦਾ ਪੈ ਗਿਆ ਜੀ ਫੇਰ?
हाँ कोई नहीं, चिंगाड़ा सर को खिला देंगे।
ਉਹਦਾ ਨਾਂ ਕਿਉਂ ਲੈਂਦੇ ਆ ਜੀ? ਉਹ ਤਾਂ ਬਹੁਤ ਕੁੱਟਦਾ ਜੀ, ਬਹੁਤ ਜ਼ਿਆਦਾ ਜੀ, ਬੜਾ ਕੱਬਾ ਸੁਭਾਅ ਹੈ ਜੀ ਉਹਦਾ।
नहीं नहीं, सर को ऐसे मत बोलो, सुन लिया ना पता चल जाएगा तुम्हें।
ਨਹੀਂ ਜੀ, ਭੈਣ ਬਣ ਕੇ ਇੱਕ ਕੰਮ ਕਰਦੇ।
ਭੈਣ? What you mean ਭੈਣ? तुम मुझे गाली तो नहीं निकाल रहे? पहले भी तुमने मुझे बहन बहन बोला था।
ਦੀਦੀ ਜੀ, ਦੀਦੀ, ਸਿਸਟਰ,
सिटर? सिटर मतलब?
Sister, sister.
अच्छा अच्छा, सिस्टर सिस्टर।
ਸਿਸਟਰ।
अच्छा काम बोलो क्या?
ਮੈਂ ਫੋਨ ਕਰਨਾ ਜੀ ਆਪਣੇ ਬੋਸ ਨੂੰ।
क्यों, तुम्हारा फोन कहाँ है?
ਮੇਰਾ ਹੈ ਸੀ ਜੀ, ਉਹ ਹੈ ਨਹੀਂ ਜੀ ਤੁਹਾਡਾ ਚੰਗਿਆੜਾ ਜੀ।
हाँ
ਨਾਲੇ ਫੋਨ ਖੋਲਿਆ ਜੀ, ਨਾਲੇ ਮੇਰੇ ਪੈਸੇ ਲੈ ਲਏ, ਨਾਲੇ ਬਹੁਤ ਕੁੱਟਿਆ ਜੀ, ਬਹੁਤ ਜ਼ਿਆਦਾ।
अच्छा चलो ठीक।
ਹਾਂ ਜੀ।
अभी तुम्हारी बात करा देती हूँ मैं, फिर मत मुझे बोलना बात कराने के लिए।
ਠੀਕ ਹੈ ਜੀ।
ये लो।
ਇਹਨੂੰ ਸਟਾਰਟ ਤਾਂ ਕਰ ਦਿਓ ਜੀ।
इसमें थंब लगता है, थंब।
ਉਹ ਐਡਾ ਬੜਾ ਥੰਬ ਜੀ, ਇੰਨੇ ਕੁ ਸੁੱਚਮਾ ਕਿੱਤੇ ਮਜ਼ਾਕ ਕਰਦੇ ਆ ਜੀ ਤੁਸੀਂ।
ये थंब बोला है मैंने, तुम कौन सा थंब कह रहे हो?
ਅੱਛਾ, ਗੁੱਠਾ ਕਹੋ ਜੀ, ਗੁੱਠਾ।
ओही अंगूठा था कह रही हूँ मैं।
ਆ ਕਿਹਦਾ ਲੱਗੂ ਜੀ, ਤੁਹਾਡਾ ਕਿ ਮੇਰਾ ਜੀ?
मेरा फोन, मेरा अंगूठा लगेगा।
ਅੱਛਾ ਜੀ, ਮੈਂ ਸੋਚਿਆ ਕਿ ਜੀ ਮੇਰਾ ਲੱਗੂ ਜੀ।
हाँ,
ਲੈ ਫੜਾ ਦਿਓ ਜੀ ਫਿਰ।
फटाफट बात कर लो, सर आ गए ना मेरी फिर।
ਹੈਲੋ ਬੋਸ, ਲੈ ਜੋ, ਬਹੁਤ ਕੁੱਟਦੇ ਆ ਜੀ, ਬਹੁਤ। ਆ ਜੋ, ਧੰਨਵਾਦ ਜੀ।
धन्यवाद। धन्यवाद क्या होता है?
ਉਹ ਸ਼ੁਕਰੀਆ ਜੀ, ਸ਼ੁਕਰੀਆ, thank you.
Thank you. अच्छा अच्छा, welcome welcome welcome.
ਆਹਾ, ਉਹੀ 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 ਉਹੀ, thank you. ਆ ਜੀ, ਬਹੁਤ ਧੰਨਵਾਦ ਜੀ।
ਆ ਜਨਾਬ ਵੀ ਨਾ ਆਪ ਤਾਂ ਮੈਡਮ ਬਿਜਲੀ ਨਾਲ ਇੰਜੋਇਮੈਂਟ ਕਰਦੇ ਨੇ ਤੇ ਮੈਨੂੰ ਕਹਿੰਦੇ ਆ ਸਾਈਕਲ ਤੇ ਚਲਾ ਜਾ। ਆਏ ਸਾਹੋਂ ਸਾਹ ਕਰਤਾ ਮੇਰਾ। ਜਨਾਬ, ਆਹੀ ਲੱਗਦਾ ਮੈਨੂੰ ਮਿੱਠੇ ਦਾ ਘਰ।
ਹੋਰ ਤੈਨੂੰ ਕੀ ਲੱਗਦਾ ਸਾਲਿਆ, ਇੰਨੀਆਂ ਮੱਖੀਆਂ ਭਿਣ ਭਿਣ ਕਰਦੀਆਂ, ਮਿੱਠੇ ਦਾ ਹੀ ਘਰ ਆ, ਤੂੰ ਗੇਟ ਖੜਕਾ।
ਹਾਂਜੀ।
ਆ ਬੀਬਾ, ਮਿੱਠੇ ਦਾ ਘਰ ਆਹੀ ਆ?
ਹਾਂਜੀ ਹਾਂਜੀ, ਆਹੀ ਮਿੱਠੇ ਦਾ ਘਰ ਹੈ। ਸਾਡੇ ਘਰੇ ਚੋਰੀ ਹੋਈ ਆ। ਤੁਸੀਂ ਇੰਨੀ ਛੇਤੀ ਚੋਰ ਫੜ ਵੀ ਲਿਆ? ਅਸੀਂ ਤਾਂ ਹਲੇ ਅੱਜ ਹੀ ਲਿਖਾ ਕੇ ਆਏ ਆ ਰਿਪੋਰਟ ਥਾਣੇ 'ਚ।
ਉਹ ਦਰਅਸਲ ਗੱਲ ਇਹ ਹੈ ਜੀ, ਇੰਨੀ ਛੇਤੀ ਚੋਰ ਕਿੱਥੋਂ ਫੜ ਹੋ ਗਿਆ ਜੀ? ਨਾ ਕੋਈ ਲੈਣ ਨਾ ਕੋਈ ਦੇਣ, ਹਜੇ ਤੱਕ ਕੱਚੀ ਰਿਪੋਰਟ ਦਰਜ ਹੋਈ ਹੈ ਜੀ, ਤਫਤੀਸ਼ ਕਰਨ ਆਏ ਆ। ਬਾਈ ਦੀ ਵੇ, ਘਰੇ ਹੈ ਕੌਣ?
ਫਿਲਹਾਲ ਤਾਂ ਕੋਈ ਨਹੀਂ, ਮੈਂ ਇਕੱਲੀ ਆ। ਆ ਜਾਓ, ਆ ਜਾਓ ਤੁਸੀਂ।
ਉਹ ਜਨਾਬ, ਆਪਾਂ ਇੱਥੇ ਚੋਰੀ ਦੀ ਤਫਤੀਸ਼ ਕਰਨ ਆਏ ਆ, ਨਾ ਕਿ ਪਾਸਪੋਰਟ ਦੀ ਵੈਰੀਫਿਕੇਸ਼ਨ ਲਈ।
ਓਏ ਤੂੰ ਨਾ ਮੈਨੂੰ ਜ਼ਿਆਦਾ ਨਾ ਸਮਝਾਇਆ ਕਰ, ਦੱਸਿਆ ਕੀ ਗੱਲ ਤਾਂ ਕੀ ਠੀਕ ਹੈ। ਨਾਲੇ ਮੈਨੂੰ ਐਂ ਦੱਸ ਓਏ, ਸਲਮਾਨ ਖਾਨ ਨੇ ਕਿਹੜੀ ਫਿਲਮ ਬਣਾਈ ਹੈ?
ਜਨਾਬ, ਬਦਲਾ ਜੱਟੀ ਦਾ।
ਬਿਜਲੀ ਏ, ਸਲਮਾਨ ਖਾਨ ਨੇ ਕਿਹੜੀ ਫਿਲਮ ਬਣਾਈ ਹੈ?
ਬਦਲਾ ਜੱਟੀ ਦਾ ਸਰ।
ਹਾਂ, ਤੇਰਾ ਦਿਮਾਗ ਵੀ ਨਾ ਉਹ ਕੁੱਤੇ ਵਾਲੇ ਸਰਪੰਚ ਵਰਗਾ ਹੈ, ਸਾਲਾ ਲੇਟ ਹੀ ਕੰਮ ਕਰਦਾ ਹੈ।
ਨਾਲੇ ਤੂੰ ਨਾ ਆ ਚਿਪਸ ਜੇ ਘੱਟ ਖਾਇਆ ਕਰ, ਤੇਰੇ ਦੰਦ ਖਰਾਬ ਹੋ ਜਾਣੇ ਆ।
ਕੁਰਕੁਰੇ ਖਾ ਲੂੰਗੀ ਸਰ ਫਿਰ।
ਕੁਰਕੁਰੇ ਖਾ ਲੂੰਗੀ। ਉਹ ਨਾਲੇ ਇੱਥੇ ਗੱਲਾਂ ਨਾ ਮਾਰੋ, ਸੋਹਣੀ ਜੀ ਤਫਤੀਸ਼ ਕਰੀਏ ਚੱਲ ਕੇ।
ਆਹ ਚਲੋ ਜਨਾਬ, ਚਲੋ।
ਅੱਛਾ ਅੱਛਾ,
ਆਜੋ ਆਜੋ।
ਇੱਥੇ ਹੋਈ ਆ ਚੋਰੀ।
ਇਸ ਕਮਰੇ 'ਚ ਜੀ।
ਅੱਛਾ ਅੱਛਾ, ਆਜੋ ਆਜੋ।
ਹਾਂ, ਆਜੋ ਸਰ, ਆਜੋ।
ਪੂਜਾ, ਆਪਣਾ ਬਿਜਲੀ ਉਧਰ ਸੇ ਚੈੱਕ ਕਰ। ਹਾਂ, ਤੂੰ ਐਦਾਂ ਕਰ, ਥੱਲੇ ਵੜ ਕੇ ਦੇਖ, ਥੱਲੇ ਵੜ ਕੇ ਦੇਖ, ਥੱਲੇ ਕੌਣ ਲੁਕਿਆ, ਦੇਖ ਦੇਖ। ਉਹ ਮਿਲ ਗਿਆ।
ਉਹ ਜਨਾਬ, ਮਿਲ ਗਿਆ ਜੀ, ਮਿਲ ਗਿਆ, ਮਿਲ ਗਿਆ।
ਅੱਛਾ ਅੱਛਾ, ਦੇਖ ਲਓ ਜੀ, ਅਸੀਂ ਤਾਂ ਐਂ ਕਰਦੇ ਆ, ਮਿੰਟੋ ਮਿੰਟੀ ਬੰਦਾ ਫੜ ਲਵੇ। ਹਾਂ,
ਉਹ ਜਨਾਬ, 10 ਦਾ ਨੋਟ ਮਿਲ ਗਿਆ।
ਤੁਹਾਡਾ ਦਾਦਾ ਨੂੰ ਖੋਇਆ ਜੀ? ਆ ਲਓ ਜੀ, ਹਾਂ, ਤੁਹਾਡਾ ਦਾਦਾ ਨੋਟ।
ਉਹਨੂੰ ਦੇ ਦੋ ਕੁੜੀ ਨੂੰ, ਖਾ ਲੂਗੀ ਲੇਜ਼।
ਅੱਛਾ, ਆ ਲੈ ਚਿਪਸ ਖਾ ਲੈ, ਤੇਰੇ ਨਾਲ ਚਿਪਸ ਖਾਣ ਨਾਲ ਨਾ ਆ ਦੰਦ ਮੰਜਣ ਲੈ ਲੈ, ਤੇਰੇ ਦੰਦ ਬਹੁਤ ਪੀਲੇ ਹੋਏ ਵੇ ਆ।
कोलगेट ले लूंगी ना।
ਹਾਂ ਹਾਂ।
ਤੂੰ ਬਿੰਦਰ ਦੂਜੇ ਪਾਸੇ ਚੈੱਕ ਕਰ।
ਓਏ ਓਏ ਬਿੰਦਰਾ, ਤੈਨੂੰ ਕਿੰਨੀ ਵਾਰ ਕਿਹਾ ਤਫਤੀਸ਼ ਕਰਨ ਲੱਗਿਆ ਨਾ ਮੈਨੂੰ ਤੰਗ ਨਾ ਕਰਿਆ ਕਰ। ਹਾਂ, ਅੱਛਾ
ਮੇਰਾ ਸੂਟ ਦੇਖੋ, ਪੂਰੇ 500 ਦਾ ਲੈਤਾ ਮੈਂ।
ਅੱਛਾ ਜੀ, ਇਹ ਪੰਜ।
ਹਾਂਜੀ ਹਾਂਜੀ। ਭਾਈ ਕਵੇ 650 ਦਾ ਦੋ, ਮੈਂ ਨਹੀਂ ਲੈਤਾ 650 ਦਾ, ਮੈਂ ਤਾਂ 500 ਤੇ ਅੜ ਕੇ ਖੜ ਗਈ।
ਹਾਂਜੀ, ਅੱਛਾ ਜੀ, 500 ਦਾ ਲੈ ਲਿਆ ਜੀ, ਕਮਾਲ ਦੀ ਗੱਲ ਹੈ ਜੀ।
ਹਾਂ, ਆ ਵੀ ਦੇਖੋ
ਅੱਛਾ, ਆ ਕਿੰਨੇ ਦਾ ਦਿੱਤਾ ਜੀ?
ਕਿੱਡਾ ਸੋਹਣਾ ਹੈ।
ਆ ਕਿੰਨੇ ਦਾ ਲਿਆ ਜੀ?
ਇਹ ਤਾਂ ਜ਼ਰਾ ਮਹਿੰਗਾ ਆ।
ਅੱਛਾ, ਮਹਿੰਗੇ ਜੀ।
ਹਾਂ,
ਅੱਛਾ ਅੱਛਾ ਜੀ, ਚਲੋ ਠੀਕ ਹੈ, ਚੰਗੀ ਗੱਲ ਹੈ।
ਤੇ ਆ ਦੁਪੱਟਾ ਦੇਖੋ ਮੇਰਾ, ਆ ਦੇਖੋ।
ਹਾਂ ਹਾਂ, ਅੱਛਾ, ਇਹ ਦੁਪੱਟਾ ਲੈ ਜੀ?
ਹਾਂ, ਦੇਖੋ ਤੁਸੀਂ ਕਿੱਡੇ ਸੋਹਣੇ ਲੱਗਦੇ ਹੋ, ਮੈਂ ਕਿੱਡੀ ਸੋਹਣੀ ਲੱਗਦੀ ਹਾਂ ਇਹਦੇ 'ਚ।
ਓਹੋ, ਮੈਨੂੰ ਕਰੈਕ ਲੱਗਦੀ ਹੈ। ਅੱਛਾ ਅੱਛਾ, ਮੈਂ ਕਿਹਾ ਜੀ ਫਿਰ ਬਹੁਤ ਸੋਹਣੇ ਲੱਗਦੇ ਜਿੱਦਾਂ ਮੈਨੂੰ ਵੀ ਕੁੜੀ ਬਣਾ ਕੇ ਰੱਖ ਲਈ।
ਕੀ ਕਹਿੰਦੇ ਸੀ? ਅੱਛਾ ਅੱਛਾ ਅੱਛਾ। ਆਹ ਇਹ ਤਾਂ ਤੁਸੀਂ ਖੈਰ ਨਹੀਂ, ਤੁਸੀਂ ਲੈ ਜਾਓ ਇਹ ਤਾਂ। ਹਾਂ ਹਾਂ,
ਅੱਛਾ ਅੱਛਾ, ਤੇ ਮੋਟਰਸਾਈਕਲ ਵਾਲੇ ਆ? ਅੱਛਾ,
ਪੁਲਿਸ ਵਾਲਿਆਂ ਦੇ ਤਾਂ ਕੰਮ ਆ ਜਾਂਦੇ ਆ ਨਾ, ਉਹ ਵੀ ਤੁਹਾਨੂੰ ਤਾਂ ਆਦਤ ਜੀ ਹੁੰਦੀ ਹੈ ਨਾ।
ਹਾਂ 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 ਹਾਂ, ਅੱਛਾ ਅੱਛਾ ਅੱਛਾ, ਠੀਕ ਆ ਜੀ, ਠੀਕ ਆ। ਆ ਹੋ ਗਿਆ 500 ਦਾ ਸੂਟ। ਅੱਛਾ, ਹਾਂ,
ਆ ਸਰਾਣਾ ਸੇਲ ਲੱਗੀ ਸੀ, ਮੈਂ ਪੂਰੇ 4 ਸਰਾਣੇ ਲੈ ਆਈ।
ਹਾਂਜੀ ਹਾਂਜੀ।
ਤੇ ਆ ਵੀ ਦੇਖੋ।
ਅੱਛਾ, ਇਹ ਵੀ ਲਿਆ ਜੀ ਤੁਸੀਂ?
ਹੋਰ ਤੇ ਆ ਇੱਕ ਹੋਰ ਸਰਾਣਾ ਲੈਤਾ ਸੀ ਮੈਂ।
ਇਹ ਕਿੱਥੇ ਫਸ ਗਿਆ? ਅੱਛਾ ਜੀ, ਅੱਛਾ, ਓਹੋ ਓਹੋ, ਹਾਂ,
ਹੋਰ ਤੇ ਹਾਂ, ਆ ਜੈਕਟ ਇਹ ਤਾਂ ਬੜੀ ਸੋਹਣੀ, ਇਹਦੇ ਵਿੱਚ ਤਾਂ ਲੜਾਈ ਹੋ ਗਈ। ਇੱਕ ਬੁੜੀ ਕਵੇ ਮੈਂ ਲੈਣੀ ਹੈ, ਮੈਂ ਕਿਹਾ ਮੈਂ ਲੈਣੀ ਹੈ, ਮੈਂ ਲੈ ਆਈ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ, ਹਾਂ ਹਾਂ,
ਤੇ ਉਹ ਲੈ ਮੈਂ ਤੁਹਾਡੇ ਨਾਲ ਸੈਲਫੀ ਲੈ ਲਵਾਂ ਸੱਚ।
ਸੈਲਫੀ ਲੈਣੀ ਹੈ ਜੀ?
ਤੇ ਹੋਰ
ਅੱਛਾ ਜੀ, ਹਾਂ
ਉਹ ਤੁਸੀਂ ਤਾਂ ਆਉਂਦੇ ਨਹੀਂ ਨਾ ਫੋਟੋ 'ਚ।
ਹਾਂ, ਸਮਾਨ ਇਹਨਾਂ ਰੱਖਦਾ ਜੀ ਤੁਸੀਂ। ਹਾਂਜੀ ਹਾਂਜੀ, ਹੁਣ ਲੈ ਲਓ ਜੀ। ਹਾਂ, ਤੁਸੀਂ
ਇਹ ਕੈਮਰਾ ਵਿੰਗਾ ਕਿ ਤੁਹਾਡਾ ਮੂੰਹ ਵਿੰਗਾ ਜਾ ਰਿਹਾ?
ਨਹੀਂ, ਤੁਸੀਂ ਆਪਦਾ ਮੂੰਹ ਬੱਕਰੀ ਵਰਗਾ ਕਰਿਆ ਜੀ, ਉਹ ਸਹੀ ਕਰੋ ਮਾੜਾ ਜਿਹਾ। ਮੇਰਾ ਮੂੰਹ ਉਦਾਂ ਹੀ ਹੈ ਜੀ, ਲੜਕੀ 'ਚ ਹੋ ਜਾਂਦਾ ਏਦਾਂ ਦਾ ਕੰਮ। ਹਾਂਜੀ ਹਾਂਜੀ।
ਕਰੋ, ਜ਼ਿਆਦਾ ਨਾ ਕਰੋ।
ਤੇ ਫਸ ਗਿਆ ਇਹ।
ਓਹੋ ਹੋ, ਤੁਸੀਂ ਥੱਕ ਗਏ ਹੈ ਨਾ? ਸਮਾਨ ਤਾਂ ਖੈਰ ਮੇਰੇ ਹੀ ਰੱਖ ਲਓ।
ਹਾਂਜੀ ਹਾਂਜੀ, ਤੁਸੀਂ ਤਾਂ
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਅੱਛਾ, ਗੱਲ ਕਰਨੀ ਸੀ, ਕਰੋ ਜੀ। ਆ ਤੁਸੀਂ ਦੇਖ ਲਓ ਜੀ, ਕੱਦੇ ਵੱਲੋਂ ਸਮਾਨ ਹੀ ਦਿਖਾਈ ਜਾਂਦੇ ਜੀ, ਗੱਲ ਤਾਂ ਕਰਦੇ ਨਹੀਂ। ਕਰੋ ਜੀ, ਮੈਂ ਤਾਂ ਤਿਆਰ ਆ ਜੀ ਗੱਲ ਕਰਨ ਨੂੰ। ਦੱਸੋ ਜੀ, ਗੱਲ ਕਰਨੀ ਹੈ ਜੀ।
ਚਲੋ ਰਹਿਣ ਦੋ, ਫਿਰ ਕਰ ਲੂੰਗੀ।
ਫੇਰ ਕਰ ਲੂੰਗੇ ਜੀ?
ਹਾਂ ਹਾਂ।
ਅੱਛਾ। ਉਹ ਬਿੰਦਰਾ, ਉਹ ਕਿੱਥੇ ਮਰ ਗਿਆ ਤੂੰ?
ਜੀ ਜਨਾਬ। ਉਹ ਜਨਾਬ, ਦੂਜੇ ਕਮਰੇ 'ਚ ਵੀ ਤਾਂ ਤਫਤੀਸ਼ ਕਰਨੀ ਸੀ, ਉੱਧਰ ਵੀ ਬਹੁਤ ਕੁਝ ਖਲਾਰਾ ਪਿਆ ਹੈ।
ਇੱਥੇ ਤਾਂ ਮੇਰਾ ਖਲਾਰਾ ਪੈ ਗਿਆ ਸੀ। ਚਲੋ ਠੀਕ ਹੈ ਜੀ, ਠੀਕ ਹੈ ਜੀ, ਫਿਰ
ਅੱਛਾ।
ਹਾਂਜੀ।
ਅਸੀਂ ਚੱਲਦੇ ਹਾਂ ਜੀ। ਫਿਰ ਜਿਹੜੀ ਗੱਲ ਕਰਨੀ ਜੀ, ਫਿਰ ਉਹ ਤੁਸੀਂ ਫਿਰ ਕਰ ਲਈਏ।
ਮੈਂ ਫਿਰ ਕਰ ਲੂੰਗੀ।
ਚੱਲ ਬਿਜਲੀ, ਚੱਲੀਏ। ਚੰਗਾ ਜੀ।
ਹਾਂਜੀ, ਚੰਗਾ ਜੀ।
ਓਏ, ਕੀ ਨਾਮ ਤੇਰਾ?
ਮੇਰਾ ਨਾਮ ਜੀ ਛਿੰਦਾ ਜੀ, ਛਿੰਦਾ।
ਹਾਂ, ਸਿੰਦਾ। ਕੰਮ ਕਾਰ ਕੀ ਕਰਦਾ ਤੂੰ?
ਜਨਾਬ, ਮੈਂ ਤਾਂ ਮੰਗ ਤੰਗ ਕੇ ਗੁਜ਼ਾਰਾ ਕਰਦਾ ਜੀ।
ਮੰਗ ਕੇ ਗੁਜ਼ਾਰਾ ਕਰਦਾ ਹੈ?
ਹਾਂਜੀ ਹਾਂਜੀ ਹਾਂਜੀ।
ਤੇ ਆ ਜਿਹੜੇ ਬਾਹਰ ਸੀਸੀਟੀਵੀ ਕੈਮਰੇ ਲਾਏ ਆ, ਇਹ ਘਰੇ ਗਾਂ ਸਾਲਾ ਚੂਹੇ ਫੜਨ ਲਾਏ ਹੋਏ ਆ? ਹੈ?
ਜਨਾਬ, ਮੈਂ ਤਾਂ ਮੰਗਤਾ ਜੀ। ਜਿਹੜੀ ਤੁਸੀਂ ਸੀਸੀਟੀਵੀ ਕੈਮਰੇ ਦੀ ਗੱਲ ਕਰਦੇ ਹੋ, ਇਹ ਤਾਂ ਮੈਂ ਕਿਸੇ ਦੇ ਘਰੇ ਮੰਗਣ ਗਿਆ ਸੀ ਜੀ, ਉਹਨਾਂ ਨੇ ਮੇਰੇ ਬਾਟੇ 'ਚ ਪਾ ਤੇ YouTube ਤੋਂ ਮੈਂ ਮਾੜਾ ਮੋਟਾ ਚਲਾਉਣਾ ਸਿੱਖ ਗਿਆ ਤੇ ਹੁਣ ਮਾੜਾ ਮੋਟਾ ਲੰਘਦੇ ਵੜਦੇ ਲੋਕਾਂ ਨੂੰ ਦੇਖੀ ਜਾਈਦਾ ਜੀ।
ਹੈਂ, ਅੱਛਾ, ਇੰਜੋਇਮੈਂਟ।
ਹਾਂਜੀ ਹਾਂਜੀ ਹਾਂਜੀ।
ਇੰਜੋਇਮੈਂਟ ਤੇਰੀ ਮੈਂ ਕਰਾਉਣਾ, ਇੰਜੋਇਮੈਂਟ ਤੇਰੀ ਮੈਂ ਕਰਾਉਣਾ ਇੰਜੋਇਮੈਂਟ।
ਜਦੋਂ ਤੁਹਾਡੇ ਹਸਬੈਂਡ ਮਿੱਠਾ ਸਿੰਘ ਜੀ ਆਉਣ ਤਾਂ ਉਹਨਾਂ ਨੂੰ ਦੱਸ ਦਿਓ ਕਿ ਜਨਾਬ ਆਏ ਸੀ ਚੌਂਕੀ ਤੋਂ।
ਹਾਂ ਹਾਂ, ਠੀਕ ਹੈ।
ਇੱਥੇ ਬਾਕੀ ਕਦੇ ਯਾਦ ਯੂਦ ਵੀ ਕਰ ਲਿਆ ਕਰੋ।
ਮੈਂ ਕਿਹੜਾ ਵਿਹਲੀ।
ਵਿਹਲੇ ਨੂੰ ਕੀ ਹੈ ਜੀ, ਤੁਸੀਂ ਕਿਹੜਾ ਸਾਰਾ ਦਿਨ ਭਾਂਡੇ ਮਾਂਜਦੇ ਰਹਿੰਦੇ ਆ।
ਤੁਸੀਂ ਮੰਨ ਜਿਆ ਕਰੋ।
ਆਏ ਹੋਏ, ਨਹੀਂ ਹੋਣ ਦੋ ਇੰਨੇ ਕੁ ਤਾਂ।
ਆ ਜ਼ਿਆਦਾ ਹੋ ਗਿਆ ਨਹੀਂ?
ਬਿਜਲੀ, ਇਹਦਾ ਮੋਬਾਈਲ ਸਾਂਭ, ਸੀਸੀਟੀਵੀ ਕੈਮਰੇ ਦਾ ਮੈਂ ਕਰਦਾ।
ਦੇ ਫੜਾ ਫੋਨ, ਦੇ ਫੜਾ ਫੋਨ। ਫੋਨ ਨਹੀਂ ਹੁੰਦਾ ਤੋ।
ਸੀਸੀਟੀਵੀ ਕੈਮਰੇ ਲਾਈ ਬੈਠਾ, ਦੱਸ ਹੈ ਇੰਜੋਇਮੈਂਟ। ਨਾਲੇ ਮੈਂ ਤੈਨੂੰ ਦੱਸਾਂ, ਚੌਂਕੀ ਆ ਜੀ। ਮੈਂ ਤੈਨੂੰ ਦੱਸਾਂ, ਜੇ ਤੂੰ ਨਾ ਪਹੁੰਚਿਆ ਨਾ ਚੌਂਕੀ, ਫਿਰ ਅਸੀਂ ਤੈਨੂੰ ਦੂਜੇ ਘਰਾਂ ਰੱਖ ਕੇ ਲੈ ਜਾਂਗੇ, ਸਮਝਿਆ? ਚੱਲ ਬਿਜਲੀ। ਉਹ ਬਿੰਦਰਾ।
ਹਾਂਜੀ ਜਨਾਬ।
ਥਾਣੇ ਚੱਲ, ਹੋਰ ਬਥੇਰੀ ਤਫਤੀਸ਼ ਕਰਨ ਨੂੰ ਪਈ ਆ।
ਆ ਸਰਪੰਚ ਨੇ ਨਾ ਘਰ ਨਵਾਂ ਬਣਾਇਆ ਲੱਗਦਾ, ਲੈਂਟਰ ਲੂੰਟਰ ਵੀ ਤਾਜ਼ਾ ਹੀ ਪਾਇਆ। ਆ ਸਰਪੰਚ ਕਹਿ ਕੇ ਕਹਿੰਦਾ ਮੈਂ ਆਨਾ ਆਨਾ, ਆਇਆ ਹੈ ਨਹੀਂ, ਸਾਨੂੰ ਬਾੜੇ 'ਚ ਬਿਠਾ ਗਿਆ, ਇਹਨੇ ਬੋਤਲ ਨੂਕਣ ਵਾਲੀ ਆ। ਆ ਰਵੀ, ਤੇਰੀ ਪੜ੍ਹਾਈ ਠੀਕ ਚੱਲਦੀ ਆ?
ਬਾਗਾ ਵਧੀਆ।
ਤਾਂ ਹੀ ਡੈਡੀ ਵਾਂਗੂ ਸੂਬੇਦਾਰ ਬਣੂਗਾ।
ਜਨਾਬ, ਪੁਲਿਸ, ਪੁਲਿਸ।
ਕਿਆ ਪੁਲਿਸ ਓਏ?
ਉਹ ਜਨਾਬ, ਤੁਹਾਡੇ ਘਰੇ ਪੁਲਿਸ ਆ।
ਉਹ ਸਾਲਿਆ, ਤਫਤੀਸ਼ ਕਰਨ ਆਈ ਹੋਣੀ ਆ, ਚੋਰੀ ਨਹੀਂ ਹੋ ਗਈ ਆਪਣੇ ਘਰੇ?
ਜਨਾਬ, ਉਹ ਤਾਂ ਮੈਨੂੰ ਵੀ ਪਤਾ, ਪਰ ਉਹ ਤੁਹਾਡੀ ਖੁਸ਼ੀ ਸਪੈਟੇ ਨਾਲ ਹੱਸ ਹੱਸ ਗੱਲਾਂ ਮਾਰਦੀ ਸੀ। ਦੇਖਿਓ ਕਿਤੇ ਥਾਣੇ ਵਾਲਿਆਂ ਨਾਲ ਬਹੁਤਾ ਨਾ ਆਣਾ ਜਾਣਾ ਹੋ ਜਾਵੇ। ਬਾਕੀ ਤੁਸੀਂ ਆਪ ਸਿਆਣੇ ਹੋ।
ਪੜ ਚਲੋ ਓਏ।
ਉਹ ਸਰ, ਸਰ, ਤੁਸੀਂ ਮੇਰੀ ਗੱਲ ਤਾਂ ਸੁਣੋ ਸਰ, ਸਾਰਾ ਕੰਮ ਕੰਪਲੀਟ ਹੈ ਸਰ, ਤਫਤੀਸ਼ ਜਾਰੀ ਹੈ, ਤੁਸੀਂ ਫਿਕਰ ਕਿਉਂ ਕਰਦੇ ਆ? ਪਲੀਜ਼ ਸਰ, ਮੇਰੀ ਗੱਲ, ਸਰ, ਸਰ, ਮੇਰੀ, ਸਰ, ਸਰ ਪਲੀਜ਼। ਓਕੇ, ਠੀਕ ਹੈ ਸਰ, ਠੀਕ ਹੈ। ਜੈ ਹਿੰਦ, ਜੈ ਹਿੰਦ ਸਰ, ਜੈ ਹਿੰਦ, ਜੈ ਹਿੰਦ।
ਜਨਾਬ, ਹੋ ਗਿਆ ਰੀਚਾਰਜ?
नहीं नहीं, सर का कल नेट पैक खत्म हो गया था, उसकी वैलिडिटी रिचार्ज कराने गए थे वो।
Shut up! ਆਪ ਦਾ ਨਾ ਮੂੰਹ ਬੰਦ ਕਰ ਲਓ, ਜਿਵੇਂ ਕੈਪਟਨ ਸਾਹਿਬ ਨੇ ਨੀਲੇ ਕਾਰਡ ਤੇ ਸੁਵਿਧਾ ਸੈਂਟਰਾਂ ਨੂੰ ਬੰਦ ਰੱਖਿਆ ਹੋਇਆ। ਪੈਨਸ਼ਨਕਾਰਾਂ ਵਾਂਗੂ ਤੁਸੀਂ ਅੱਗੇ ਤੋਂ ਅੱਗੇ ਵਧੀ ਜਾਂਦੇ ਆ।
ਸੌਰੀ ਜਨਾਬ, ਲੱਗਦਾ ਮਿੱਠੇ ਨੇ ਆ ਕੇਸ ਕਿਸੇ ਰਾਜਨੇਤਾ ਦੇ ਹੈਂਡਓਵਰ ਕਰਤਾ।
ਆਹੋ ਯਾਰ, ਆ ਮਿੱਠੇ ਨੇ ਨਹੀਂ, ਸਰਪੰਚ ਨੇ ਫੋਨ ਕਰਵਾਇਆ ਮੰਤਰੀ ਨੂੰ ਕਹਿ ਕੇ। ਮੰਤਰੀ ਕਹਿੰਦਾ ਚੋਰ ਨੂੰ ਚਾਹੇ ਬਾਅਦ ਚ ਫੜ ਲਿਓ, ਚੋਰ ਨੂੰ ਬਾਅਦ ਚ ਫੜ ਲਿਓ, ਪਹਿਲਾਂ ਕਹਿੰਦਾ ਗੁੰਮਿਆ ਕੁੱਤਾ ਫੜ ਕੇ ਲਾਓ। ਦੱਸੋ ਸਾਡੀ ਰੈਪੂਟੇਸ਼ਨ ਯਾਰ, ਹੁਣ ਅਸੀਂ ਕੁੱਤੇ ਫੜਦੇ ਚੰਗੇ ਲੱਗਦੇ ਆ?
ਅੱਛਾ, ਆਹੋ ਜਨਾਬ, ਗੱਲ ਤੁਹਾਡੀ ਵੀ ਸਹੀ ਹੈ।
ਅੱਗੋਂ ਉਹ ਕਹਿੰਦਾ ਅੱਗੇ ਵੋਟਾਂ ਆ ਗਈਆਂ, ਸਰਪੰਚ ਨੇ ਕਹਿੰਦਾ ਸਾਨੂੰ ਵੋਟਾਂ ਨਹੀਂ ਕਰਕੇ ਦੇਣੀਆਂ ਇਕੱਠੀਆਂ।
ਹਾਂ
सर।
ਨਾ ਫਿਰ ਜਨਾਬ ਹੁਣ ਕੀ ਕਰਨਾ ਚਾਹੀਦਾ ਹੈ?
ਕਰਨਾ ਯਾਰ ਬਿਜਲੀ।
हाँ जी।
ਆ ਜਿਹੜਾ ਅੰਦਰ ਬੰਦ ਕੀਤਾ ਹੋਇਆ ਇਹ ਤੋਂ ਕੁਝ ਪਤਾ ਲੱਗਿਆ ਜਾਂ ਫਿਰ ਉਹਨੂੰ ਵੀ ਤੂੰ ਆ ਪਕੌੜੇ ਬਣਾਉਣੇ ਸਿਖਾਤੇ?
क्या बात कर दी आपने, मैंने उसका पता लगा लिया है, उसकी बॉस शायद कल आए अपने थाने में।
ਅੱਛਾ, ਯਾਨੀ ਕਿ ਉਹਦੀ ਬੌਸ ਆਊਗੀ ਹੁਣ।
हाँ जी।
ਚਲੋ ਦੇਖ ਲੈਂਦੇ ਆ ਜਨਾਬ ਫਿਰ, ਜੇ ਆ ਗਵੱਈਆ ਇੰਨਾ ਸੋਹਣਾ ਗਾਉਂਦਾ ਹੈ, ਬੌਸ 'ਚ ਵੀ ਤਾਂ ਕੋਈ ਮਾੜੀ ਮੋਟੀ ਗੱਲ ਹੋਣੀ ਹੋਈ।
ਚੱਲ।
ਤੁਸੀਂ ਸਾਡੇ ਵੀਰੂ ਨੂੰ ਕਿਉਂ ਬੰਦ ਕੀਤਾ ਹੋਇਆ?
इसको तो मैं उठाती हूँ।
ਆਹੋ, ਤੂੰ ਹੀ ਠਾਲਾ। ਲੋਕਾਂ ਨਾਲ ਫਾਲਤੂ ਜੇ ਦੰਦੀਆਂ ਨਾ ਕੱਢਿਆ ਕਰ, ਨਾਲੇ ਘਰ ਦਾ ਧਿਆਨ ਰੱਖਿਆ ਕਰ ਪੂਰਾ।
ਮੈਂ ਕਿਹਦੇ ਨਾਲ ਦੰਦੀਆਂ ਕੱਢੀਆਂ? ਮੈਂ ਤਾਂ ਕਿਸੇ ਨਾਲ ਕੋਈ ਗੱਲਬਾਤ ਵੀ ਨਹੀਂ ਕਰਦੀ, ਐਵੇਂ ਮੇਰੇ ਤੇ ਸ਼ੱਕ ਕਰੀ ਜਾਂਦੇ ਹੋ।
ਓਏ ਹਥਿਆਰ ਗੋਲਾਬਾਰੀ ਬੰਦ ਹੋ ਗਿਆ। ਇਹ ਬਿਜਲੀ ਏ।
जी सर।
ਤੇਰੇ ਵੱਲ ਵੱਜਿਆ ਕੋਈ ਗੋਹਾ ਗੂਹਾ?
सर हाँ, आ देखो, हो गया पीछे।
ਹਾਂ, ਇਸਕੋ ਮੱਝ ਕੀ ਪੋਟ।